N N R news ਤੇ ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਨੌਂ ਸਤੰਬਰ ਦੋ ਹਜ਼ਾਰ ਪੱਚੀ ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਉਸ ਦੇ ਉੱਪਰ ਮੌਜੂਦ ਹਾਂ ਔਰ ਦਰਿਆ ਸਤਲੁਜ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖ ਲਓ ਦਰਿਆ ਸਤਲੁਜ ਦੀਆਂ। ਦਰਿਆ ਸਤਲੁਜ ਦਾ ਜੋ ਘੇਰਾ ਹੈ, ਇਹ ਬਹੁਤ ਵੱਡਾ ਹੋ ਚੁੱਕਿਆ ਹੈ, ਕਿਉਂਕਿ ਥਾਂ ਥਾਵਾਂ ਤੇ ਦਰਿਆ ਨੇ ਜੋ ਢਾਹ ਲਾਈ ਹੈ, ਖੋਰਾ ਅਜੇ ਤੱਕ ਲੱਗਿਆ ਹੋਇਆ, ਉਸ ਦੇ ਕਾਰਨ ਘੇਰਾ ਕਾਫੀ ਚੌੜਾ ਹੋ ਚੁੱਕਿਆ ਦਰਿਆ ਸਤਲੁਜ ਦਾ। ਤਾਂ ਹੁਣ ਤੁਹਾਨੂੰ ਅਪਡੇਟ ਦੇ ਦਈਏ ਕਿ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ ਪੰਜ ਫੁੱਟ ਤੱਕ ਆਪਾਂ ਕਹਿ ਸਕਦੇ ਹਾਂ ਕਿ ਘਟ ਚੁੱਕਿਆ, ਤਕਰੀਬਨ ਪੰਜ ਫੁੱਟ ਹੀ ਘਟ ਚੁੱਕਿਆ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ। ਸਾਹਮਣੇ ਤੁਸੀਂ ਹੁਣ ਇਹ ਤਸਵੀਰ ਦੇਖ ਸਕਦੇ ਹੋ, ਇਸ ਜਗ੍ਹਾ ਤੇ ਬਹੁਤ ਜ਼ਿਆਦਾ ਪਾਣੀ ਸੀ, ਇਹ ਵਾਲੀ ਥਾਂ, ਇਹ ਵਾਲੀ ਥਾਂ ਤੇ। ਹੁਣ ਇਹ ਵਿੱਚ ਦਰਿਆ ਦੇ ਆਪਾਂ ਜਿਹਨੂੰ ਟਿੱਬੀਆਂ ਕਹਿ ਦਿੰਦੇ ਹਾਂ, ਇਹ ਥਾਂ ਨਿਕਲਣਾ ਸ਼ੁਰੂ ਹੋ ਚੁੱਕਿਆ। ਤਾਂ ਇੱਧਰ ਦੀ ਤਸਵੀਰ ਦੇਖ ਲਓ ਅੱਗੇ ਤੱਕ ਦਰਿਆ ਸਤਲੁਜ ਦੀ। ਇਸ ਟਾਈਮ ਦੀ ਜੋ ਅਪਡੇਟ ਦੇ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਪਾਣੀ ਉਤਰਦਾ ਹੈ ਤਾਂ ਦਰਿਆ ਸਤਲੁਜ ਖੋਰਾ ਲਾਉਂਦਾ ਹੈ ਤੇ ਕਈ ਥਾਵਾਂ ਤੇ ਲੱਗਿਆ ਹੋਇਆ, ਉਹ ਇੱਕ ਚਿੰਤਾ ਦਾ ਵਿਸ਼ਾ ਹੈ। ਫਿਰ ਹੁਣ ਪਾਣੀ ਚੋਂ ਘਟ ਚੁੱਕਿਆ ਹੈ, ਤਾਂ ਹੁਣ ਜੋ ਝੋਨੇ ਸੀ ਜਿਹਨਾਂ 'ਚ ਪਾਣੀ ਖੜ੍ਹਾ ਸੀ, ਪਾਣੀ ਤਾਂ ਉਹਨਾਂ 'ਚ ਅਜੇ ਵੀ ਖੜ੍ਹਾ ਹੈ, ਪਰ ਉਹ ਸੁੱਕਣੇ ਸ਼ੁਰੂ ਹੋ ਚੁੱਕੇ ਹੈ। ਹਾਲਾਤ ਮਾੜੇ ਨੇ, ਤਰਸਯੋਗ ਨੇ। ਪਰ ਜਿੰਨਾ ਦਰਿਆ ਦੇ ਵਿੱਚ ਹੁਣ ਪਾਣੀ ਚੱਲ ਰਿਹਾ, ਥੋੜ੍ਹਾ ਆਪਾਂ ਇਸ ਨੂੰ ਵੀ ਕਹਿ ਸਕਦੇ, ਇਸ ਦੇ ਨਾਲ ਅਜੇ ਵੀ ਕਈ ਅੱਗੇ ਜਾ ਕੇ ਜਾਂ ਇੱਥੇ ਲੋਕਲ ਨੁਕਸਾਨ ਹੋ ਰਿਹਾ ਹੈ। ਇਸ ਟਾਈਮ ਦੀ ਜੋ ਅਪਡੇਟ ਦੇ ਰਿਹਾ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਤਸਵੀਰ ਦੇਖ ਸਕਦੇ ਹੋ, ਹੁਣ ਅੱਗੇ ਨਾਲੋਂ ਘਟ ਗਈ ਹੈ। ਭਾਖੜਾ ਦੇ ਲੈਵਲ ਦੀ ਗੱਲ ਕਰੀਏ ਤਾਂ ਤਕਰੀਬਨ ਦੋ ਫੁੱਟ ਥੱਲੇ ਆ ਚੁੱਕਿਆ, ਸੋਲਾਂ ਸੌ ਉਨਾਸੀ ਕਰੀਬ ਹੋ ਗਿਆ ਸੀ, ਹੁਣ ਸੋਲਾਂ ਸੌ ਸਤੱਤਰ ਹੈ। ਤੇ ਜੋ ਪਾਣੀ ਆ ਗਿਆ ਆ ਰਿਹਾ, ਜਦੋਂ ਬਹੱਤਰ ਤੱਕ ਆ ਗਿਆ ਤਾਂ ਪਾਣੀ ਹੋਰ ਵੀ ਦਰਿਆ 'ਚ ਘਟ ਜਾਊਗਾ। ਦਰਿਆ ਸਤਲੁਜ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਨੌਂ ਸਤੰਬਰ ਦੋ ਹਜ਼ਾਰ ਪੱਚੀ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੰਜ ਫੁੱਟ ਤੱਕ ਘਟ ਚੁੱਕਿਆ ਹੈ। ਆਪਣੇ ਆਪ 'ਚ ਵੱਡੀ ਅਪਡੇਟ ਹੈ, ਵੱਡੀ ਰਾਹਤ ਮਿਲੀ ਹੈ। ਸੀਐਮ ਭਗਵੰਤ ਮਾਨ ਨੇ ਵੀਹ ਹਜ਼ਾਰ ਰੁਪਈਆ ਏਕੜ ਦਾ ਮੁਆਵਜ਼ੇ ਦਾ ਐਲਾਨ ਕੀਤਾ ਹੈ। ਪਰ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਤੇਈ ਦੇ ਵਿੱਚ ਮਾਨ ਸਰਕਾਰ ਹੀ ਸੀ, ਉਦੋਂ ਪੰਦਰਾਂ ਹਜ਼ਾਰ ਰੁਪਈਆ ਏਕੜ ਦੇ ਐਲਾਨ ਦੀ ਗੱਲ ਹੋਈ ਸੀ, ਪਰ ਉਹ ਅਜੇ ਤੱਕ ਨਹੀਂ ਮਿਲਿਆ। ਫਿਰ ਕਿਸਾਨਾਂ ਨੂੰ ਕਿਹਾ ਗਿਆ ਸੀ ਕਿ ਸਿੱਧੀ ਬਿਜਾਈ ਕਰੋ।
ਸਿੱਧੀ ਬਿਜਾਈ ਜਦੋਂ ਕੀਤੀ ਜ਼ੀਰੋ ਡਰਿਲ ਦੇ ਨਾਲ, ਨਾਲ ਸੌਰੀ, ਜ਼ੀਰੋ ਡਰਿਲ ਦੇ ਨਾਲ ਨਹੀਂ, ਕਈਆਂ ਨੇ ਕੀਤੀ ਵੀ ਸੀ, ਅਲੱਗ-ਅਲੱਗ ਉਪਕਰਨ ਲਗਾਏ ਕਿ ਸਿੱਧੀ ਕਿੱਦਾਂ ਕਿ ਝੋਨੇ, ਤੁਹਾਨੂੰ ਸਾਰੇ ਸਾਰਿਆਂ ਨੂੰ ਪਤਾ ਹੀ ਹੈ ਕਿ ਸਿੱਧੀ ਬਿਜਾਈ ਕੀ ਹੁੰਦੀ ਹੈ, ਤਾਂ ਅਜੇ ਤੱਕ ਉਹ ਵੀ ਨਹੀਂ ਮਿਲਿਆ। ਐਲਾਨ ਜ਼ਰੂਰ ਹੋਇਆ, ਪਰ ਜਦੋਂ ਇਹ ਕਿਸਾਨਾਂ ਨੂੰ ਮਿਲੇਗਾ ਤਾਂ ਉਦੋਂ ਸਮਝਾਂਗੇ ਕਿ ਇੱਕ ਵੱਡੀ ਰਾਹਤ ਮਿਲੀ ਹੈ। ਫਿਰ ਐਲਾਨ ਕੀਤਾ ਗਿਆ, ਜਿਸ ਦੀ ਖੇਤ ਉਸ ਦੀ ਰੇਤ। ਪਾਣੀ ਤਾਂ ਅਜੇ ਤੱਕ ਚੱਲ ਰਿਹਾ, ਪਰ ਕਿਸਾਨ ਕੱਢੂਗਾ ਕਿਸ ਤਰ੍ਹਾਂ? ਪਾਣੀ ਬਹੁਤ ਖੜ੍ਹਾ ਹੈ। ਜੋ ਛੋਟੇ ਕਿਸਾਨ ਹੈ, ਉਹਨਾਂ ਕੋਲ ਕੋਈ ਟਰਾਲੀ ਦਾ ਪ੍ਰਬੰਧ ਨਹੀਂ। ਹਾਲਾਤ ਤਾਂ ਇੱਦਾਂ ਹੋ ਚੁੱਕਿਆ ਕਿ ਤੇਲ ਦਾ ਵੀ ਪ੍ਰਬੰਧ ਨਹੀਂ ਉਹਨਾਂ ਕੋਲ, ਪੈਸੇ ਤਾਂ ਕਿੱਥੋਂ ਲਾਉਣੇ ਹੈ? ਤਾਂ ਸਰਕਾਰ ਨੂੰ ਚਾਹੀਦਾ ਕਿ ਉੱਥੇ ਤੇਲ ਦਾ ਪ੍ਰਬੰਧ ਜਾਂ ਕੋਈ ਹੋਰ ਪ੍ਰਬੰਧ ਕਰੇ ਜੋ ਕਿਸਾਨ ਸੌਖੇ ਹੋ ਜਾਣ। ਕਈਆਂ ਦੇ ਘਰ ਘਰ ਟੁੱਟ ਚੁੱਕੇ ਹੈ, ਹਾਲਾਤ ਤਰਸਯੋਗ ਹੋਏ ਹੈ, ਬਹੁਤ ਮਾੜੇ। ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਤਕਰੀਬਨ ਪੰਜ ਫੁੱਟ ਤੱਕ ਘਟ ਚੁੱਕਿਆ। ਵੱਡੀ ਅਪਡੇਟ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।